ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਆਈ ਸੀ ਜਿਹੜੀ ਪੰਜਾਬ ਸਰਕਾਰ ਮਾਨਯੋਗ ਸੀਐਮ ਸਾਹਿਬ ਤੇ ਡੀਜੀ ਪੰਜਾਬ ਬੜੇ ਗੰਭੀਰ ਨੇ ਨਸ਼ਾ ਲੈ ਕੇ ਜਿਹੜੀ ਡਰਾਈਵ ਚੱਲ ਰਹੀ ਹੈ ਉਹਦੇ ਵਿੱਚ ਇੱਕ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਵੀ ਜਿਹੜਾ ਇਲਲੀਗਲ ਗਲਤ ਤਰੀਕੇ ਨਾਲ ਨਸ਼ਾ ਛਡਾਊ ਕੇਂਦਰ ਚ ਲਾਇਆ ਜਾ ਰਿਹਾ ਹੈ ਇਹ ਪਿੰਡ ਚੌਂਦਾ ਦੇ ਵਿੱਚ ਇੱਕ ਫਕੀਰ ਮੁਹੰਮਦ ਨਾਮ ਦਾ ਬੰਦਾ ਜਿਹੜਾ ਥੋੜਾ ਜਿਹਾ ਦੀ ਕ੍ਰਿਮਨਲ ਬੈਕਗ੍ਰਾਉਂਡ ਉੱਤੇ ਪਹਿਲੇ ਵੀ ਐਫਆਈਆਰ ਦਰਜ ਹੈ ਐਨਡੀ ਦੀਆਂ ਵੀ ਉਹ ਗਲਤ ਤਰੀਕੇ ਨਾਲ ਅवैध ਤਰੀਕੇ ਨਾਲ ਉੱਥੇ ਬੰਦੇ ਦਾਖਲ ਨੇ ਤੇ ਗਲਤ ਤਰੀਕੇ ਨਾਲ ਡੀਡਿਕਸ਼ਨ ਸੈਂਟਰ ਚ ਲਾ ਰਿਆ ਮੌਕੇ ਤੇ ਜਦੋਂ ਗੱਲਬਾਤ ਕੀਤੀ ਡੀਐਸਪੀ ਦਵਿੰਦਰ ਐਸਐਚਓ ਅਮਰਗੜ ਤੇ ਨਾਲ ਐਸਡੀਐਮ ਜਿਹੜੇ ਆਗੇ ਨੇ ਸੁਵਿੰਦਰ ਕੌਰ ਜੀ ਇਹਨਾਂ ਦੀ ਟੀਮ ਉੱਥੇ ਮੌਕੇ ਤੇ ਪਹੁੰਚੀ ਤੇ ਉੱਥੇ ਜਦੋਂ ਮੌਕੇ ਦੇਖਿਆ ਵੀ 12 13 ਬੰਦੇ ਐਡਮਿਟ ਸੀਗੇ ਤੇ ਉਹਨਾਂ ਨੂੰ ਮੌਕੇ ਤੋਂ ਰਿਹਾ ਕਰਾਇਆ ਤੇ ਉਹ ਅਸੀਂ ਅੱਗੋਂ ਉਹਨਾਂ ਨੂੰ ਸੀਲ ਕੀਤਾ ਜਿਹੜਾ ਕਿ ਮੁਹੰਮਦ ਫਕੀਰ ਮੁਹੰਮਦ ਹੈ ਇਹਨੇ ਅੱਗੋਂ ਰੈਂਟ ਤੇ ਦਿੱਤਾ ਵਾ ਸੀ ਚਾਰ ਬੰਦਿਆਂ ਨੂੰ ਜਿਹਦੇ ਵਿੱਚ ਹਰਵਿੰਦਰ ਸਿੰਘ ਮਨਪ੍ਰੀਤ ਸਿੰਘ ਇਕਮਕ੍ਰਿਤ ਤੇ ਪ੍ਰਵੇਜ਼ ਇਹ ਕੁਝ ਬੰਦੇ ਹੈਗੇ ਆ ਗੜ ਸ਼ੰਕਰ ਦੇ ਤੇ ਕੁਝ ਬੰਦੇ ਹੈਗੇ ਆ ਬਾਸੋਂ ਦੇ ਇਹ ਗਲਤ ਤਰੀਕੇ ਨਾਲ ਚਲਾ ਰਹੇ ਸੀ ਤੇ ਉਹਨਾਂ ਨੂੰ ਮੌਕੇ ਤੇ ਸੀਲ ਕੀਤਾ ਗਿਆ ਸਰ ਕਿਹੜੇ ਕਿਹੜੀ ਤਾਰਾਵਾਂ ਲੱਗੀਆਂ ਨਹੀਂ ਇਹਦੇ ਤੇ ਹੁਣ ਸੀਲ ਕਰਤਾ ਹੈਗਾ ਇਹਦੇ 'ਚ ਹੁਣ ਜਦੋਂ ਐਸਡੀਐਮ ਵੱਲੋਂ ਰਿਪੋਰਟ ਬਣਾਈ ਆ ਆਉਗੀ ਤੇ ਉਸ ਨਾਲ ਜੋ ਵੀ ਬੰਦੀ ਕਰ ਰਹੀ ਕੀਤੀ ਕਿੰਨੇ ਸਮੇਂ ਤੋਂ ਕੋਈ ਮੈਡੀਕਸਨ ਵਗੈਰਾ ਇੰਡੀਗਲ ਰੈਡੀਸ਼ਨ ਕੁਸ਼ਨ ਤਸੀਲ ਕੀਤੀਆਂ ਜਿਹੜੇ ਉਥੇ ਮੌਕੇ ਤੇ ਉਹਦੀ ਵੀਡੀਓਗ੍ਰਾਫੀ ਹੋਈ ਹੈ ਬਾਅਦ ਚੋਂ ਪ੍ਰੋਪਰ ਤਰੀਕੇ ਨਾਲ ਜੋ ਕਾਰਵਾਈ ਸੰਨਲ ਲੀਕ ਅਪਣਾ ਨੂੰ ਲੌਕ ਕਰਕੇ ਉਹਨੂੰ ਸੀਲ ਕੀਤਾ ਗਿਆ ਸਰ ਇਹ ਹਾਲਾਤ ਸੀ ਮੌਕੇ ਦੇ ਉੱਤੇ ਕਿੰਨੇ ਬੰਦੇ ਉੱਥੇ ਹੈਲਮਟ ਸੀ ਉੱਥੇ 12 ਤੋਂ 15 ਬੰਦੇ ਐਡਮਿਟ ਸੀਗੇ ਉਹਨਾਂ ਦੇ ਵਾਰਸਾਂ ਦੇ ਹਵਾਲੇ ਕੀਤਾ ਗਿਆ ਤੇ ਉਹਨਾਂ ਨੂੰ ਸਹੀ ਤਰੀਕੇ ਨਾਲ ਦੱਸਿਆ ਗਿਆ ਕਿਉਂਕਿ ਉਹਨਾਂ ਦੀ ਆਈਡੈਂਟੀ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਉਹਦੇ ਵਿੱਚ ਅਸੀਂ ਉਹਨਾਂ ਨੂੰ ਸਹੀ ਤਰੀਕੇ ਨਾਲ ਗਾਈਡ ਕੀਤਾ ਵੀ ਜਿਹੜੀ ਸਰਕਾਰ ਦੀਆਂ ਹਦਾਇਤਾਂ ਦੇ ਹਸਾਬ ਨਾਲ ਜਿਹੜੇ ਐਡਿਕਸ਼ਨ ਸੈਂਟਰ ਹੈ ਉਨਨੋਟੇ ਦਾਖਲ ਕੀਤਾ ਜਾਵੇ ਤਾਂ ਕਿ ਉਹਨਾਂ ਦਾ ਪ੍ਰੋਪਰ ਵਧੀਆ ਤਰੀਕੇ ਨਾਲ ਇਲਾਜ ਕੀਤਾ ਜਾ ਸਕੇ ਸਰ ਇਸ ਤਰ੍ਹਾਂ ਦੇ ਡੀਡਿਕਸ਼ਨ ਸੈਕਟਰ ਜ਼ਿਲ੍ਹੇ ਦੇ ਵਿੱਚ ਹੋਰ ਵੀ ਚੱਲ ਰਹੇ ਉਹਨਾਂ ਨੇ ਕੀ ਉਹਨਾਂ ਨੂੰ ਫਾਈਂਡ ਆਊਟ ਕਰਕੇ ਕਾਰਵਾਈ ਪਿੱਛੇ ਪਿੱਛੇ 6-7 ਮਹੀਨੇ ਪਹਿਲੇ ਵੀ ਚੱਲ ਰਿਹਾ ਸੀ ਉਹ ਵੀ ਅਸੀਂ ਸੀਲ ਕੀਤਾ ਤੇ ਹੁਣ ਜਦੋਂ ਜਿਹੜਾ ਵੀ ਸਾਡੇ ਧਿਆਨ ਜਾਂਦਾ ਹੈ ਤੇ ਅਸੀਂ ਆਪਣੇ ਵੱਲੋਂ ਵੀ ਲੋਕਾਂ ਨੂੰ ਦੱਸ ਦਿਆ ਵੀ ਜੇ ਕੋਈ ਸਦੇ ਇਲਾਕੇ ਪਿੰਡ ਦੇ ਵਿੱਚ ਕੋਈ ਸ਼ਹਿਰ ਦੇ ਵਿੱਚ ਚੱਲ ਰਿਹਾ ਉਹ ਸਾਨੂੰ ਸੂਚਿਤ ਕਰਨ ਤਾਂ ਕਿ ਅਸੀਂ ਇਦਾਂ ਦੇ ਗਲਤ ਤਰੀਕੇ ਦੇ ਪ੍ਰਡਿਕਸ਼ਨ ਸੈਂਟਰ ਬੰਦ ਕਰ ਸੀਗੇ ਸਰ ਆਪਣੇ ਵੱਲੋਂ ਸਮੇਂ-ਸਮੇਂ ਤੇ ਸਰਚ ਵੀ ਕੀਤਾ ਜਾਂਦਾ ਜੀ ਇਹਨਾਂ ਸੈਂਟਰਾਂ ਬਾਰੇ ਜੀ ਕੀਤਾ ਜਾਂਦਾ ਇਹਨੇ ਪ੍ਰੋਪਰ ਜਿਹੜੇ ਸਰਕਾਰੀ ਹੈਗੇ ਉਹਨਾਂ ਦੇ ਰਿਕਾਰਡ ਹੁੰਦਾ ਆਪਣਾ ਜਿਹੜਾ ਸੀਐਮਓ ਦੇ ਆਫਿਸ ਉੱਥੋਂ ਹੀ ਸਾਰਾ ਇਹ ਹੁੰਦਾ ਪਰ ਇਹ ਗਲਤ ਤਰੀਕੇ ਨਾਲ ਚਲਾ ਰਹੇ ਸੀ ਸਰ ਯੁੱਧ ਨਸ਼ਾ ਵਿਰੁੱਧ ਤੋਂ ਲੈ ਕੇ ਵੀ ਬਿਆਨ ਲਗਾਤਾ ਚੱਲ ਰਿਹਾ ਹੈ ਯੁੱਧ ਨਸ਼ਾ ਵਿਰੁੱਧ ਤੁਹਾਨੂੰ ਸਾਰੇ ਨੂੰ ਪਤਾ ਹੈ ਮੀਡੀਆ ਭਰਾਵਾਂ ਨੂੰ ਜੋਸ਼ ਅਸੀਂ ਕਾਰਗੁਜ਼ਾਰੀ ਕਰ ਰਹੇ ਹਾਂ ਕੋਈ ਇਹਦੇ ਚ ਲੁਕੋ ਨਹੀਂ ਹੈ ਓਪਨਲੀ ਅਸੀਂ ਬਹੁਤ ਮਿਹਨਤ ਕਰ ਰਹੇ ਆ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਦਿਨ ਰਾਤ ਕੋਈ ਵੀ ਸਾਨੂੰ ਇਨਫੋਰਮੇਸ਼ਨ ਆਂਦੀ ਹੈ ਅਸੀਂ ਤੁਰੰਤ ਉਹਦੇ ਤੇ ਬੰਦਾ ਐਕਸ਼ਨ ਕਰਦਿਆ ਤੇ ਮੈਂ ਲੋਕਾਂ ਦਾ ਵੀ ਧੰਨਵਾਦ ਕਰਦਾ ਹਾਂ ਲੋਕੀ ਵਾਦ ਚੜਾ ਕੇ ਹਿੱਸਾ ਲੈ ਰਿਆ ਤੇ ਅੱਗੇ ਤੋਂ ਕੁਝ ਅਸੀਂ ਵੀ ਪ੍ਰੋਪਰਟੀਆਂ ਆਇਡੈਂਟੀਫਾਈ ਕੀਤੀਆਂ ਨੇ ਜਿਹੜਾ ਕਿ ਡਿਮੋਲਿਸ਼ਨ ਦੇ ਥਰੂ ਹੈ ਪ੍ਰੋਪਰ ਪ੍ਰੋਸੈਸ ਨਾਲ ਅਲਰੇਡੀ ਟਾਈਮ ਦੇ ਤੁਹਾਨੂੰ ਦੱਸਿਆ ਜਾਊਗਾ ਉਹ ਵੀ ਨਾਲ-ਨਾਲ ਕੀਤਾ ਜਾਊਗਾ ਤੇ ਨਸ਼ੇ ਤੇ ਮਾੜੇ ਅੰਸਰਾਂ ਦੇ ਅਗੇਂਸਟ ਇਹੀ ਹੈ ਵੀ ਉਹ ਜ਼ਿਆਦਾ ਬੰਦੇ ਬਣ ਜਾਣ ਤੇ ਜਾਂ ਆਪਣਾ ਸ਼ਹਿਰ ਛੱਡ ਜਾਣ ਥੈਂਕ ਯੂ ਸਰ ਥੈਂਕ ਯੂ